ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਵਹਿੜਾਂ ਦਿਖਾਉਣੀਆਂ, ਪੰਜੇ ਗੱਭਣਾਂ, ਕੱਦ ਕਾਠ ਜਿੰਦਾਂ ਨੇ ਜਿੰਦ ਜਾਨ ਨਾਲ, ਤੇ ਇੱਕ ਦਿਖਾਵਾਂਗੇ ਜਰਸੀ ਆਪਾਂ ਐਂਡ ਤੇ। ਸੋ ਪੰਜ ਨਾਗੇ ਸੇਰਾ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਸੁਖਜਿੰਦਰ ਸਿੰਘ, ਪਿੰਡ deepgarh, ਜ਼ਿਲ੍ਹਾ BARNALA ਜੀ।
ਤੇ ਕੰਟੈਕਟ ਨੰਬਰ ਆਪਣਾ ਜੀ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਹਾਂਜੀ
ਅੱਜ ਆਪਾਂ ਪੰਜ ਵਹਿੜਾਂ ਦਿਖਾਵਾਂਗੇ, ਦੋ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ।
ਹਾਂਜੀ
ਆਪਾਂ ਪੰਜ ਛੇ ਦਿਨ ਪਹਿਲਾਂ ਆਪਾਂ ਦੋ ਟਾਈਮ ਮੱਝ ਚੋ ਕੇ ਦਿਖਾਈ ਸੀ, ਵੀਹ ਕਿਲੋ ਤੋਂ ਦੁੱਧ ਬਾਹਰ ਤਿਆਰ ਸੀ, ਬਾਈ ਲੀਟਰ ਥੱਲੇ ਉਹਦੇ।
ਹਾਂਜੀ ਬਾਈ ਬਾਈ ਸਾਢੇ ਬਾਈ ਲੀਟਰ ਬਿਲਕੁਲ ਕੰਡੇ ਵਾਲਾ ਬਾਈ, ਇੱਕੀ ਕੰਡੇ ਵਾਲਾ ਸੀਗਾ ਉਹਦੇ ਥੱਲੇ।
ਠੀਕ ਆ, ਕੈ ਟਾਈਮ ਚਵਾ ਕੇ ਦਿੱਤੀ ਆਪਾਂ ਬੰਦਿਆਂ ਨੂੰ?
ਆਪਾਂ ਵੀਰੇ ਦੋ ਟਾਈਮ ਲਾਈ ਚਵਾਈ ਕਰਾਈ ਆ, ਦੋ ਟਾਈਮ ਬੰਦੇ ਨੇ ਚਵਾਈ ਤਸੱਲੀ ਕਰਕੇ ਦਿੱਤੀ।
ਚਾਰ ਟਾਈਮ ਤਸੱਲੀ ਹੋ ਗਈ ਜਮਾ, ਤੇ ਵਧੀਆ ਫੋਨ ਆਇਆ।
ਪੂਰਾ ਵਧੀਆ ਬਾਈ, ਅੱਜ ਵੀ ਆਈ ਜਾਂਦੀ ਹੈ।
ਠੀਕ ਆ, ਵੀ ਚੀਜ਼ ਚੰਗੀ ਸੀਗੀ, ਵੀ ਮੰਨ ਕੇ ਚੱਲੋ ਵੀ ਗਾਹਕ ਬਹੁਤ ਹੋਇਆ ਉਹਦੇ ਜਮਾ।
ਹਾਂ ਹਾਂ ਬਾਈ, ਮਹੀਂ ਚੰਗੀ ਸੀ ਬਾਈ, ਵੀਹ ਬਾਈ ਕਿਲੋ ਦੁੱਧ ਚੋਣਾ ਬਹੁਤ ਔਖਾ
ਬਾਕੀ ਆਪਾਂ ਜਿਵੇਂ ਵੀਡੀਓ 'ਚ ਕਹੀ ਚਵਾ ਕੇ ਦਿੱਤੀ ਆ ਬੰਦੇ ਨੂੰ ਜਮਾ।
ਚਵਾ ਕੇ ਬਾਈ।
ਠੀਕ ਆ, ਅੱਜ ਆਪਾਂ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀਰੇ ਸੂਆ ਦੂਜਾ ਤੇ ਮੂੰਹੋਂ ਪਿਓਰ ਛਿੱਗੀ ਆ, ਕੰਨੇ ਵਾਲੀਆਂ ਖੜੀਆਂ ਦੰਦ।
ਜੈਨੂਅਨ ਦੂਜਾ ਸੂਆ ਜਮਾ, ਕੋਈ ਨਹੀਂ ਆ ਕੇ ਕਹਿ ਸਕਦਾ ਵੀ ਤੀਜਾ ਸੂਆ ਹੈ।
ਹਾਂ, ਮੂੰਹੋਂ ਛੇ ਦੰਦ, ਕਹਿ ਨਹੀਂ ਸਕਦਾ ਵੀਰੇ, ਮੂੰਹੋਂ ਛਿੱਗੀ ਆ।
ਤੇ ਦਿਨ ਕਹਿ ਕੇ ਲੈਂਦੀ ਆ ਸੂਣ ਦੇ ਜੀ?
ਦਿਨ ਵੀਰੇ ਇਹ ਬਸ ਦੋ ਲੈ ਜੇ, ਇੱਕ ਲੈ ਜੇ, ਬਸ ਦਿਨ ਆਈ ਤਿਆਰੀ ਚ ਬਾਈ
ਲਗਭਗ ਤਿਆਰੀ ਦੇ ਨਜ਼ਦੀਕ ਆ, ਤੇ ਲੇਵਾ ਫਿੱਟ ਫਾਟਾ ਜਮਾ ਹਨਾ।
ਪੂਰਾ ਬਾਈ,
ਸੋ ਵੀਰੋ ਕੰਪੈਕਟ ਆਰਡਰ ਦੀ ਵੱਛੀ ਆ, ਦੂਜਾ ਸੂਆ ਜੈਨੂਅਨ ਸੂੰਦੀ ਪਈ ਆ, ਤੇ ਥਣ ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈ ਤੇ ਚਾਹੇ ਹੱਥੀ ਹਨਾ।
ਬਹੁਤ ਚੰਗੀ ਹੈ
ਸੋ ਥਣ ਦੇਖੋ, ਮੁੱਠੀ ਵਾਲਾ ਥਣ ਜਮਾ, ਕਿਆ ਬਾਤ ਆ। ਲਗਭਗ ਜਿਹੜੇ ਹਿਸਾਬ ਦਾ ਥਣ ਲੱਗਿਆ ਵਾ, ਤਿੰਨ ਤੋਂ ਚਾਰ ਮਿੰਟ ਜਿੰਨੇ ਟਾਈਮ 'ਚ ਮਧਾਣੀ ਚੱਲ ਕੇ ਘਿਓ ਆ ਜਾਂਦਾ, ਮੰਨ ਕੇ ਚੱਲ ਵੀ ਉਹਨਾਂ ਟਾਈਮ 'ਚ ਇਹੋ ਜਿਹੇ ਬੜੇ ਚਾਰ ਚੋਈਆਂ ਜਾਂਦੀਆਂ। ਤੇ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਵੀਰੇ ਇਹ ਵੱਛੀ ਨੂੰ ਆਪਾਂ ਇਹ ਨਹੀਂ ਕਹਿੰਦੇ ਵੀ ਚਾਲੀ ਪੈਂਤੀ, ਮੇਰੇ ਖਿਆਲ ਵੀਹ ਤੋਂ ਪੱਚੀ ਲੀਟਰ ਦੇਣਾ ਚਾਹੀਦਾ।
ਚੌਵੀ ਪੱਚੀ ਕਿਲੋ ਜਮਾ।
ਹਾਂ, ਰੇਟ ਵੀਰੇ ਫੋਨ ਤੇ ਕਰਾਂਗੇ, ਬਿਲਕੁਲ ਜਾਇਜ਼।
ਤੇ ਰੇਟ ਇਹਦਾ ਕੀ ਹੋਊਗਾ? ਜਾਇਜ਼ ਹੋਊਗਾ ਮਾਰਕੀਟ ਦੇ ਹਿਸਾਬ ਦਾ।
ਹਾਂਜੀ,
ਧੋਰੀ ਬਾਹਰ ਨੂੰ। ਸੋ ਵੀਰੋ ਇੱਕ ਦੋ ਦਿਨ ਸੂਣ ਚ ਬਾਕੀ, ਕਹਿ ਨੂੰ ਕੋਈ ਤੀਹ ਨਹੀਂ ਕੋਈ ਚਾਲੀ ਨਹੀਂ, ਚੰਗੀ ਸੇਵਾ ਕਰ ਲਾਂਗੇ ਪੱਚੀ, ਤੇ ਬੇਗੌਰਾ ਜਿਹੜਾ ਪੱਠੇ ਪਾ ਕੇ ਪਾਸੇ ਕੱਲਾ ਚਿੱਟਾ ਦਾਣਾ ਪਤਾ ਵੀਹ ਕਿਲੋ ਤਾਂ ਉਹ ਵੀ ਇਹ ਤੋਂ ਚੋਲੂਗਾ। ਤੇ ਬਾਕੀ ਥਣ ਬਹੁਤ ਸੋਹਣਾ ਲੱਗਿਆ ਵਾ, ਕਿਆ ਬਾਤ ਆ, ਗਾਜਰ ਵਰਗਾ ਥਣ ਆ ਜਮਾ, ਮੋਟਾ ਮੋਟਾ ਕੱਦ ਕਾਠ ਦੇ ਵਿੱਚ ਆ, ਜਿੰਦ ਜਾਨ ਦੇ ਵਿੱਚ ਵੱਛੀ ਆ। ਦੂਸਰਾ ਸੂਆ ਬਿਲਕੁਲ ਜੈਨੂਅਨ ਸੂੰਦੀ ਆ, ਪੂਰੀ ਬਰੀਡ ਤੇ ਮੂੰਹੋਂ ਛਿੱਗੀ ਆ।
ਛੇ ਦੰਦ ਆ ਬਾਈ ਮੂੰਹ, ਗਰੰਟੀ ਵਾਲੀ।
ਤੇ ਬਾਕੀ ਕਲਰ ਵਗੈਰਾ ਦੇਖੋ, ਪੂਰਾ ਸ਼ਾਈਨਿੰਗ ਵਾਂਗੂ ਐ ਚਮਕਦੀ ਪਈ ਆ ਵੈੜ, ਤੇ ਸਾਫ ਸੁਥਰੀ ਰਾਜੀ ਪਲੀ ਪੁਲੀ ਵੀ ਬਹੁਤ ਹੈ, ਇਹ ਨੀ ਗੱਲ ਵੀ ਲਿੱਸੀ ਨਾਮੀ। ਤੇ ਲੇਵਾ ਬਿਲਕੁਲ ਕੰਪੈਕਟ ਆ, ਹਵਾਨੇ ਤੇ ਨਾੜਾ ਵਗੈਰਾ ਵੀ ਸੋਹਣੇ ਚੰਗੇ ਦਿਖਾਈ ਦੀ ਜਾਂਦੀਆਂ, ਤੇ ਲਗਭਗ ਵੈੜ ਤਿਆਰੀ ਦੇ ਵਿੱਚ ਆ। ਸੋ ਨਾੜਾ ਵਗੈਰਾ ਦੇਖੋ ਹਵਾਨੇ ਤੇ ਪੂਰੇ ਸੋਹਣੇ ਸਾਫ ਸੁਥਰੇ, ਤੇ ਮੁੱਠੀ ਵਾਲਾ ਥਣ ਆ, ਤੇ ਸੂਣ ਦੇ ਲਗਭਗ ਨਜ਼ਦੀਕ ਆ। ਰੇਟ ਵੀਰ ਕਹਿੰਦਾ ਫੋਨ ਤੇ ਹੋ ਬਿਲਕੁਲ ਮਾਰਕੀਟ ਦੇ ਹਿਸਾਬ ਦਾ ਜਾਇਜ਼। ਤੇ ਅੱਗੇ ਦੂਜੇ ਨੰਬਰ ਜਿਹੜੀ ਵੱਛੀ ਦੇਖੀ ਰਹੇ ਆਪਾਂ,
ਇਹ ਵੀ ਬਾਈ ਦੂਜਾ ਸੂਆ ਪਿਆ, ਇਹ ਜਵਾਨ ਹੈ ਬਾਈ।
ਇਹ ਦੰਦੋਂ ਕਿਵੇਂ ਆ ਜੀ? ਇਹ ਜਵਾਨ ਆ ਦੰਦੋਂ, ਦਿਨ ਕੈਕ ਲੈਂਦੀ ਹੈ ਜੀ ਇਹ?
ਦਿਨ ਵੀਰੇ ਇਹ ਲੈ ਜੂ, ਹਫਤਾ ਲੈ ਜੂ।
ਇੱਕ ਹਫ਼ਤਾ ਇਹਦਾ ਸੂਣ ਚ ਬਾਕੀ ਆ।
ਹਾਂ
ਪਹਿਲੇ ਸੂਏ ਕਿੰਨਾ ਦੁੱਧ ਦੱਸਿਆ ਮਾਲਕਾਂ ਨੇ ਆਪਾਂ ਨੂੰ ਇਹਦਾ?
ਵੀਰੇ, ਇਹਨੇ ਛੱਬੀ ਤੇ ਸਤਾਈ ਲੀਟਰ ਪਲੂਨ ਨੇ ਦੁੱਧ ਦਿੱਤਾ,
ਛੱਬੀ ਸਤਾਈ ਕਿਲੋ ਨਾਲ। ਤੇ ਬਾਕੀ ਨਾੜਾ ਨੂੜਾ ਬਹੁਤ ਚੰਗੀਆਂ ਹਨਾ।
ਬਹੁਤ ਚੰਗੀ ਹੈ।
ਸੋ ਅੱਗੇ ਪਿੱਛੇ ਦਾ ਹਵਾਨਾ ਜਮਾ ਟੋਕਰੇ ਦਾ ਹਵਾਨਾ ਜਿਹਨੂੰ ਕਹਿ ਦਿੰਦੇ ਆ।
ਠੰਡੀ ਸੀਲ ਬਾਈ ਵਾਧੂ ਹੈ, ਜਿਵੇਂ ਮਰਜ਼ੀ ਬਹਿ ਜਾ।
ਠੀਕ ਹੈ। ਤੇ ਦਿਨ ਕਹਿ ਕੱਢਦੀ ਆ ਜੀ?
ਦਿਨ ਵੀਰੇ ਹਫਤਾ ਲੈ ਜੂ ਫਿਰ।
ਹਫ਼ਤਾ ਲੈ ਜੂ।
ਤੇ ਇਸ ਵਾਰ ਕਿੰਨਾ ਅੰਦਾਜ਼ਾ ਲਾ ਕੇ ਚੱਲੇ ਬੰਦਾ ਦੁੱਧ ਵਾਲੇ ਤੋਂ?
ਵੀਰੇ ਭਾਵੇਂ ਛੱਬੀ ਸਤਾਈ ਮੰਨ ਕੇ ਲੈ ਜੇ, ਨਹੀਂ ਤੀਹ ਪਲੱਸ ਤਾਂ ਚਾਹੀਦਾ ਏਡੀ ਵੈੜ ਨੂੰ।
ਪੱਚੀ ਤੋਂ ਪਾਰ ਵਾਲੀ ਹੈਗੀ ਆ ਜਮਾ।
ਹਾਂ ਬਾਈ ਬਿਲਕੁਲ।
ਤੇ ਰੇਟ ਇਹਦਾ ਵੀ ਫੋਨ ਤੇ ਤੋਰੀ ਬਾਹਰ ਨੂੰ।
ਰੇਟ ਫੋਨ ਤੇ ਕਰਾਂਗੇ।
ਸੋ ਫਿਰ ਦੂਜੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ, ਖੰਭੇ ਜਿਹੜਾ ਕੱਦ ਕਾਠ ਆ, ਪੂਰੀ ਉੱਚੀ ਲੰਬੀ ਆ ਜਿੰਦ ਜਾਨ ਦੇ ਵਿੱਚ, ਤੇ ਬਾਕੀ ਥਣਾਂ 'ਚ ਬਿੱਥੀ ਦੇਖੋ ਥੱਲੇ ਕਿਆ ਬਾਤ।
ਆ ਬੂਥੀ ਬਾਥੀ ਦੇਖੋ ਬਾਈ,
ਸੋ ਦੇਖੋ ਫੇਸ ਕੁਆਲਿਟੀ ਵਗੈਰਾ ਚੰਗੀ, ਜਿੰਦ ਜਾਨ ਜਾਤ ਜਾਤ ਪਾਤ ਵਾਲੀ ਵੱਛੀ ਆ ਜਮਾ।
ਗੋਦੀ ਵਾਲੀ ਬੱਚੀ ਹੈ।
ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ ਜਮਾ ਕਿਆ ਬਾਤ ਆ, ਜਿਵੇਂ ਟੋਕਰੇ ਦੇ ਵਿੱਚ ਗੰਢੇ ਦੀ ਫੱਕ ਖਿਲਰੀ ਪਈ ਹੁੰਦੀ ਆ, ਨਾੜਾ ਇਹ ਦਿਖਾਈ ਦਿੰਦੀ ਆ ਹਵਾਨੇ ਤੇ ਇਹਦੇ ਪੂਰੇ ਚੰਗੀ ਸਾਫ ਸੁਥਰੀ ਤੇ ਜਿੰਦ ਜਾਨ ਬਹੁਤ ਆ ਕੁਆਲਿਟੀ ਦੇ ਵਿੱਚ ਆ। ਚੰਗੀ ਸੇਵਾ ਕਰਨ ਲੱਗੇ ਤੀਹ ਲੀਟਰ ਤੇ ਸਤਾਈ ਅਠਾਈ ਦਾ ਵੱਟ ਤੇ ਪਿਆ। ਸੋ ਆਹ ਦੇਖੋ ਨਾੜਾ ਜਮਾ ਬਰੀਕੀ ਦੇ ਵਿੱਚ ਬਿਲਕੁਲ ਅਖਬਾਰ ਦੇ ਕਾਗਜ਼ ਵਰਗੀ ਜਮਾ ਨਰਮ ਚਮੜੀ ਆ, ਸਕਿਨ, ਚੰਗਾ ਦੁੱਧ ਪਾ ਦੋਗੇ ਜਿੰਦ ਜਾਨ ਦੇ ਵਿੱਚ ਆ ਤੇ ਕੱਦ ਕਾਠ ਬਹੁਤ ਹੈ ਇਹਦਾ। ਤੇ ਬਾਈ ਜੀ ਤੀਜੇ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਆ, ਕਿਹੜਾ ਸੂਆ ਜੀ?
ਇਹ ਵੀ ਬਾਈ ਦੂਜੇ ਸੂਏ ਆ
ਠੀਕ ਹੈ, ਦੰਦੋ ਕਿਵੇਂ ਇਹ?
ਵੀਰੇ। ਕੰਨੀਆਂ ਹਜੇ ਇਹਨੇ ਬਰਾਬਰ ਨਹੀਂ ਕਰੀਆਂ, ਉਹ ਸਿੱਟੀਆਂ ਵੀ ਬਰਾਬਰ ਨਹੀਂ ਕਰੀਆਂ।
ਠੀਕ ਹੈ, ਦੂਜਾ ਸੂਆ ਜੀ ਇਹਨੂੰ।
ਹਾਂ ਹਾਂ
ਤੇ ਕੈਕ ਦੇ ਲਈ ਥੋੜੀ ਕੱਚੀ ਲੱਗਦੀ ਹੈ ਹਨਾ।
ਹਾਂ ਬਾਈ, ਇਹ ਵੀ ਦਿਨ ਲੈ ਜੂ ਹਜੇ, ਹਫਤਾ ਲੈ ਜੂ ਬਾਈ।
ਇੱਕ ਹਫ਼ਤਾ ਲਗਭਗ ਸੂਣ 'ਚ ਬਾਕੀ ਪਿਆ ਤੇ ਠੰਡੀ ਆਏ ਆ ਜਿਵੇਂ ਬਰਫ਼ ਦੀ ਸਿੱਲੀ ਦੇ ਹੱਥ ਧਰ ਲਿਆ ਹੁੰਦਾ ਹਨਾ। ਸੋ ਆਹ ਦੇਖੋ ਕਿਆ ਬਾਤ ਆ, ਮੰਨ ਕੇ ਚੱਲੋ ਜੇ ਜਵਾਕ ਚੂਈ ਚੱਲੇ,
ਕੋਈ ਬਾਈ ਜਿੱਧਰ ਭਾਵੇਂ ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ, ਕੋਈ ਫਰਕ ਨਹੀਂ,
ਅੱਸੀ ਸਾਲ ਦਾ ਬੁੜਾ ਵਜੇ ਤਾਂ ਵੀ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹਨਾ।
ਕੋਈ ਚੱਕਰ ਹੀ ਨਹੀਂ ਵੀਰੇ।
ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਵੀਰੇ ਇਹਨੇ ਵੀ ਬਾਈ ਤੇਈ ਕਿਲੋ ਖੁੱਲਾ ਦੁੱਧ ਦੇ ਦੇਣਾ।
ਬਾਈ ਤੇਈ ਕਿਲੋ ਤੇ ਦਿਨ ਲੈ ਜੂ ਹਫ਼ਤਾ ਦਸ ਦਿਨ ਹਨਾ।
ਹਾਂ ਦੇਣ ਲੈ ਜੂ ਵੀਰੇ, ਆਪਾਂ ਐਵੇਂ ਤੀਹ ਨਹੀਂ ਕਹਿੰਦੇ, ਪੈਂਤੀ ਨਹੀਂ ਕਹਿੰਦੇ ਵੀ ਪੈਂਤੀ ਦੇ ਦੂ ਬਈ, ਬਾਈ ਤੇਈ ਪੱਚੀ ਵੀ ਦੇ ਸਕਦੀ ਹੈ ਜੇ ਚੰਗੀ ਸੇਵਾ ਕਰਦੇ।
ਠੀਕ ਹੈ, ਠੀਕ ਹੈ, ਠੀਕ ਹੈ, ਤੋਰੀ ਬਾਹਰ ਨੂੰ।
ਹਾਂ ਫਿਕਸ ਆਰਡਰ ਦੀ ਹੈ
ਸੋ ਫਿਰ ਤੀਜੇ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆ, ਦੂਜਾ ਸੂਆ ਸੂੰਦੀ ਆ ਤੇ ਠੰਡੀ ਸੀਲ ਵਾਲਾ ਦਾ ਕੋਈ ਅੰਤ ਹੀ ਨਹੀਂ ਜਮਾ, ਚਾਹੇ ਫਰਿੱਜ ਦੀ ਲੋੜ ਨਹੀਂ, ਗਰਮੀ 'ਚ ਰਿਸ਼ਤੇਦਾਰ ਦੁਪਹਿਰੇ ਆ ਗਏ ਉਦੋਂ ਭਾਵੇਂ ਚੋਲਿਓ ਤੇ।
ਵੀਰੇ। ਅਗਲਾ ਕਹੇ ਕੰਨੀਆਂ ਬਰਾਬਰ ਨਹੀਂ, ਆਪਾਂ ਦਾਅਵਾ ਕਰਦੇ ਨਹੀਂ ਵੀ ਕੰਨੀਆਂ ਨਹੀਂ ਬਰਾਬਰ ਤਾਂ ਨਹੀਂ ਬਰਾਬਰ। ਦੂਜਾ ਸੂਆ
ਠੀਕ ਆ, ਦੂਜਾ ਸੂਆ। ਸੋ ਲੇਵਾ ਦੇਖੋ ਥੱਲੇ ਕਿਆ ਬਾਤ ਆ, ਪੂਰਾ ਸਾਫ ਸੁਥਰਾ ਕੰਪੈਕਟ ਆਰਡਰ ਆ, ਚੰਗਾ ਦੁੱਧ ਪਾ ਦੂ ਕਰਮ ਵਾਲੀ ਤੇ ਸੂਣ ਦੇ ਵਿੱਚ ਇਹਦੇ ਅੱਠ ਦਸ ਦਿਨ ਬਾਕੀ ਪਏ ਆ ਹਜੇ। ਤੇ ਰਾਜੀ ਰੂਜੀ ਸਮੀ ਸੁਮੀ ਵੀ ਬਹੁਤ ਆ। ਤੇ ਬਾਕੀ ਮੇਨ ਗੱਲ ਆ ਲੇਵਾ ਦੇਖੋ ਕੰਪੈਕਟ ਆਰਡਰ, ਜਿਹੜੇ ਹਿਸਾਬ ਦਾ ਲੇਵਾ ਇਹਦਾ, ਚਾਹੇ ਦਸ ਸੂਏ ਪੀੜੀਏ ਲੇਵਾ ਨਹੀਂ ਤੋੜਦੀ ਬੈੜ, ਕਿਉਂਕਿ ਜਦੋਂ ਬੈੜ ਬੁੱਢੀਆਂ ਹੋਣ ਲੱਗ ਜਾਂਦੀਆਂ ਲੇਵਾ ਤੋੜਨ ਲੱਗ ਜਾਂਦੀ, ਉਦੋਂ ਫਿਰ ਮਾਰਕੀਟ ਦੇ ਵਿੱਚ ਮਾਰਕੀਟ ਡਾਊਨ ਉਹਦੀ ਵੈਲਿਊ ਥੱਲੇ ਆਉਣ ਲੱਗ ਜਾਂਦੀ ਆ ਤੇ ਮਸਟੈਟਿਕ ਦਾ ਡਰ ਰਹਿੰਦਾ ਆਪਾਂ ਨੂੰ। ਸੋ ਵੀਰ ਦੇ ਜਿਹੜੇ ਪਸ਼ੂ ਆ ਸਾਰੇ ਸਿਲੈਕਟਡ ਹੀ ਆ ਜਮਾਂ, ਤੇ ਲੇਵੇ ਵਾਲੇ ਪਾਸੋਂ ਫਿੱਟ ਫਾਟ ਆ ਕੰਪੈਕਟ ਆਰਡਰ ਦੇ ਜਮਾਂ। ਇਹ ਸੀਗੀ ਤੀਜੇ ਨੰਬਰ ਵਾਲੀ। ਤੇ ਬਾਈ ਜੀ ਚੌਥੇ ਨੰਬਰ ਆਪਾਂ ਜਿਹੜੀ ਸਾਹੀਵਾਲ ਵੱਛੀ ਦੇਖੀ ਜਾਂਦੇ ਆ ਜੀ,
ਵੀਰੇ, ਇਹਦਾ ਪਿਓਰ ਦੂਜਾ ਸੂਆ।
ਦੂਜਾ ਸੂਆ।
ਹਾਂ ਇਹ ਵੀ ਹਜੇ ਕੰਨੀਆਂ ਬਰਾਬਰ ਨਹੀਂ ਕਰੀਆਂ ਨਹੀਂ, ਠੀਕ ਹੈ ਨੀ, ਛਿੱਗੀ ਆ ਮੂੰਹੋਂ ਤੇ ਠੰਡੀ ਸੀਲ ਐਨ ਬਰਫ਼ ਵਰਗੀ, ਭਾਵੇਂ ਪੁੱਠੇ ਪਾਸੇ ਦੀ ਬਹਿ ਜਾ।
ਠੀਕ ਹੈ, ਠੀਕ ਹੈ, ਪੁੱਠੇ ਪਾਸੇ ਬਹਿ ਕੇ ਦਿਖਾ ਪਹਿਲਾਂ ਤਾਂ ਫਿਰ।
ਮੈਂ ਕਿਹਾ ਸਿੱਧੇ ਪਾਸੇ ਦਾ ਰੱਖੀ ਬਹਿੰਦਾ।
ਠੀਕ ਹੈ, ਸੋ ਆਹ ਦੇਖੋ ਜਿਵੇਂ ਪੁੱਠੇ ਗੇਅਰਾਂ ਵਾਲੇ ਬੁਲਟ ਮੰਨ ਕੇ ਚਲੋ ਘੱਟ ਹੀ ਮਿਲਦੇ ਆ ਹਨਾ, ਉਹ ਚੀਜ਼ ਆ ਜਮਾ ਹਨਾ, ਚਾਹੇ ਬਾਂਟੇ ਖੇਡੀ ਉਹ ਥੱਲੇ ਬਹਿ ਕੇ।
ਹਾਂ ਜਿੱਧਰ ਦੀ ਮਰਜ਼ੀ ਬਾਈ, ਜਿਵੇਂ ਮਰਜ਼ੀ ਲੈ, ਮੈਂ ਕਿਹਾ ਕੁਛ ਮਰਜ਼ੀ ਭਰਾ, ਐ ਨਹੀਂ ਕਹਿੰਦੇ ਦੇਣੀ ਵੀ ਲੈ ਜੂ ਵੀਰੇ, ਮੇਰੇ ਹਿਸਾਬ ਨਾਲ ਹਫਤਾ ਤਾਂ ਚਾਹੀਦਾ।
ਤੇ ਦਿਨ ਕਹਿ ਕੇ ਲੈ ਜੂਗੀ ਇਹ, ਕਿੰਨਾ ਕੁ ਦੁੱਧ ਪਾ ਦੂਗੀ ਇਹ ਜੀ?
ਦੁੱਧ ਵੀਰੇ ਨੇ ਪਲੂਨ ਨੇ ਮਾਲਕ ਤਾਂ ਕਹਿੰਦੇ ਵੀ ਬਾਈ ਤੇਈ ਕਿਲੋ ਦਿੱਤਾ
ਆਪਾਂ ਜੱਟ ਸੌਦਾ ਲਾ ਕੇ ਚਲੇ ਚੱਲਣਾ ਗੱਪ ਵੀ ਮਾਰਦਾ, ਵੀਹ ਕਿਲੋ ਦੇ ਦੂਗੀ।
ਬਾਈ ਹੁਣ। ਹਾਂ ਵੀਹ ਕਿਲੋ ਐਡੀ ਜਿੰਦ ਜਾਨ ਵਾਲੀ ਗਾਂ ਵੀਹ ਕਿਲੋ ਤਾਂ ਨਾਰਮਲ ਗੱਲ ਹੈ।
ਤੇ ਬਾਕੀ ਹੁਣ ਜਿਵੇਂ ਗਰਮੀ ਆ ਗਈ ਮੂਹਰੇ, ਚਾਹੇ ਤੂੰ ਸਾਂ ਕੇ ਥੱਲੇ ਬੰਨ੍ਹਦੇ ਤਾਂ ਵੀ ਕੋਈ ਦਿੱਕਤ ਨਹੀਂ ਇਹਨੂੰ ਹਨਾ।
ਬਸ ਆ ਬਾਈ, ਆਹ ਦੇਖੋ ਤੁਸੀਂ ਬੂਥੀ ਬਾਥੀ ਮੈਂ ਤੋੜ ਕੇ ਦਿਖਾਉਣਾ।
ਸੋ ਵੀਰੇ ਚੌਥੇ ਨੰਬਰ ਤੁਹਾਨੂੰ ਜਿਹੜੀ ਸਾਹੀਵਾਲ ਬੱਚੀ ਦਿਖਾ ਜੇ ਨਾ, ਦੂਜਾ ਸੂਆ ਸੂੰਦੀ ਆ ਤੇ ਮੂੰਹ ਮੱਥਾ ਦੇਖੋ ਕਿਆ ਬਾਤਾਂ ਜਮਾ, ਤੇ ਦੁੱਧ ਦਊ ਵੀਹ ਕਿਲੋ, ਤੇ ਉਹ ਵੀ ਹਾੜ ਦੇ ਮਹੀਨੇ ਜਮਾ।
ਦੇਖ
ਮੰਨ ਕੇ ਚੱਲ ਵੀ ਕਣਕ ਵਾਢੀ ਦੇ ਖੇਤ ਭਾਵੇਂ ਖੇਤ ਲੈ ਜਾਓ ਇਹਨੂੰ, ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਗਰਮੀ ਗੁਰਮੀ ਚ ਇਹ ਨਹੀਂ ਸਾਹ ਭਰਦੀ ਜਮਾਂ। ਸੋ ਦੇਖੋ ਕਿਆ ਬਾਤ ਆ, ਲੇਵਾ ਲੂਵਾ ਦੇਖੋ, ਤੇ ਬਾਕੀ ਥਣ ਵੀ ਮੁੱਠੀ ਵਾਲਾ ਜਮਾ। ਤੇ
ਬਾਈ, ਜਿੱਥੇ ਮਰਜੀ ਇੱਥੇ ਖੜੇ, ਇੱਥੇ ਥੱਲੇ ਬਹਿ ਜਾ ਇਹਦੇ, ਤਾਂ ਵੀ ਨਹੀਂ ਕੋਈ ਚੱਕਰ। ਲੈ
ਸੁਆਹ ਦੇਖੋ ਲੈ, ਠੰਡੀ ਦਾ ਕੋਈ ਅੰਤ ਨਹੀਂ ਜਮਾ, ਗੁੜਾਂ ਦੀ ਗੁਥਲੀ ਆ ਨਾ ਜਮਾ। ਸੁਆਹ ਹੈਗਾ ਸਾਹੀਵਾਲ ਨਸਲ ਜਮਾ, ਕਿਆ ਬਾਤ ਆ। ਤੇ ਦਿਨ ਕੁਝ ਕੁ ਲੈਂਦੇ ਆ ਸੂਣ ਦੇ ਵਿੱਚ, ਦੁੱਧ ਵੀਹ ਕਿਲੋ ਮੰਨ ਕੇ ਲੈ ਲਿਓ। ਤੇ ਹਵਾਨਾ ਤੇ ਨਾੜਾ ਵਗੈਰਾ ਕਰਮ ਵਾਲੇ ਇਹਦੇ ਵੀ ਸੋਹਣੀਆਂ ਦਿਖਾਈ ਦਿੰਦੀਆਂ। ਤੇ ਬਾਕੀ ਜਿੰਦ ਜਾਨ ਦੇ ਵਿੱਚ ਬਹੁਤ ਆ, ਹਾਈਟ ਵਗੈਰਾ ਕੱਦ ਕੁੱਦ ਚੰਗਾ, ਪਲੀ ਪੁਲੀ ਵੀ ਬੱਚੀ ਬਹੁਤ ਆ। ਦਿਨ ਕੁਝ ਕੁ ਲੈਂਦੀ ਆ ਸੂਣ ਦੇ ਵਿੱਚ। ਤੇ ਬਾਈ ਜੀ ਅੱਗੇ ਆਪਾਂ ਪੰਜਵੇਂ ਨੰਬਰ ਤੇ ਜਰਸੀ ਦੇਖੀ ਜਾਂਦੇ ਆ।
ਇਹ ਵੀਰੇ ਪਹਿਲੇ ਸੂਏ।
ਠੀਕ ਆ, ਥੋੜਾ ਜਰਸੀ ਚ ਆ ਗਿਆ ਕ੍ਰਾਸ ਹਨਾ, ਤੇ ਠੰਡੀ ਠੁੰਡੀ ਹੈਗੀ ਆ,
ਹਾਂਜੀ, ਇਹਦਾ ਵੀ ਠੰਡੀ ਬਥੇਰੀ ਬਈ, ਦੰਦ ਦੇਖਣਾ ਪਹਿਲਾਂ ਮੈਂ, ਕੰਨੀਆਂ ਖੜੀਆਂ ਛਿੱਗੀ ਆ ਬਾਈ,
ਸੇ ਦੰਦੋਂ ਛਿੱਗੀ ਆ। ਠੀਕ ਆ, ਦੰਦੋਂ ਛਿੱਗੀ ਆ, ਸੂਆ ਪਹਿਲਾਂ ਸੂੰਦੀ ਆ।
ਬਸ ਠੰਡੀ ਦਾ ਬਾਈ ਐ ਮੰਨ ਲੈ
ਤੇ ਪਸ਼ੂ ਫਿਰ ਆਪਾਂ ਜਿਹੜਾ ਲੈਂਦੇ, ਜਿਹੜਾ ਮੰਨ ਕੇ ਚੱਲ ਵੀ ਲਾਤੀ ਚੱਕ ਕੇ ਲੈਂਦੇ ਨਹੀਂ ਫਿਰ ਆਪਾਂ
ਵੀਰੇ, ਠੰਡਾ ਸੀਲ ਆਏ ਆ, ਕੋਈ ਵੀ ਹੈ ਵਿਚਾਰਾ ਦੂਰੋਂ ਨੇੜਿਓਂ, ਕੋਈ ਬੁੜੀ ਜਵਾਕ ਕੋਈ ਮਰਜ਼ੀ ਲੈ ਜੀ, ਕੋਈ ਲਾਂਭਾ ਨਹੀਂ ਦੇ ਸਕਦਾ ਕੋਈ ਵੀ ਹੈ ਬਾਈ,
ਵੀ ਮੰਨ ਕੇ ਚੱਲ ਚਾਹੇ ਆਨਲਾਈਨ ਮੰਗਾ ਲੇ, ਵੀ ਵੀ ਜਿਹੜਾ ਇੱਕ ਲਏਗਾ ਦੁਬਾਰੇ ਫੋਨ ਲਾਉਂਦਾ ਵੀ ਸਾਡੀ ਮਾਸੀ ਨੇ ਲੈਣੀ, ਸਾਡੇ ਫੁੱਫੜ ਨੇ ਲੈਣੀ ਆ ਹਨਾ,
ਲਾਊਗਾ ਬਾਈ। ਕਿਸੇ ਨੇ ਵੀ ਬਾਈ ਲੈਣੀ ਆ ਵੀ ਫੋਨ ਤਾਂ ਲਾਊ ਲਾਊ।
ਵੀ ਚੀਜ਼ ਠੰਡੀ ਲਿਆਉਣੀ ਆ ਜਮਾਂ।
ਹਾਂ
ਤੇ ਜਾਇਜ਼ ਗੱਲ, ਵਪਾਰ ਸਾਰੀ ਦੁਨੀਆ ਕਰਦੀ ਆ, ਨਫਾ ਚਾਰ ਹਜ਼ਾਰ ਵੱਧ ਲੈ ਲਓ, ਪਰ ਚੀਜ਼ ਚੰਗੀ ਲੈ ਕੇ ਦਿਓ ਬੰਦੇ ਨੂੰ।
ਵੀਰੇ, ਗਰਮ ਤਾਂ ਆਪਾਂ ਲੈਂਦੇ ਨਹੀਂ, ਗਾਂ ਗਰਮ ਤਾਂ ਮੈਂ ਗਰਮ ਲੈ ਲੈਂਦਾ, ਅਗਲਾ ਕਹਿੰਦਾ ਕੁਛ ਨਹੀਂ ਹੁੰਦਾ ਟਿਕ ਜੂ, ਗਾਂ ਨਹੀਂ ਆਪਾਂ ਗਰਮ ਲਈ ਕਦੇ, ਜਿਹੜੀ ਹੱਥ ਨਹੀਂ ਫਰਾਉਂਦੀ ਬਈ ਆਪਾਂ ਲੈਂਦੀ।
ਵੀ ਮੈਂ ਗਾਂ ਠੀਕ ਹੈ।
ਹਾਂ ਬਿਲਕੁਲ ਵੀਰੇ, ਜਾਇਜ਼ ਰੇਟ ਹੋਣਗੇ।
ਤੇ ਰੇਟ ਮਾਰਕੀਟ ਹੋ ਜਾਵਾਂ ਇਹਦਾ, ਇਹਨੂੰ ਤੋਰੀ ਬਾਹਰ ਫਿਰ। ਸੋ ਵੀਰੇ ਜਰਸੀ ਆ ਗਈ, ਜਰਸੀ 'ਚ ਹਲਕਾ ਜਿਹਾ ਕ੍ਰਾਸ ਆ ਗਿਆ। ਤੇ ਜਿਵੇਂ ਆਪਾਂ ਆਪ ਨਾਰਮਲ ਕੱਲੀ ਜਰਸੀ ਲੈ ਲੈਂਦੇ ਹਾਂ ਹਿਮਾਚਲ ਵਾਲੀ, ਜਿਵੇਂ ਉਹਨਾਂ ਨਾਲੋਂ ਸੌ ਗੁਣੇ ਚੰਗੀ ਰਹਿਣਾ। ਤੇ ਦੁੱਧ ਕਿੰਨਾ ਦੇ ਦੂ ਤੁਹਾਡੇ ਹਿਸਾਬ ਨਾਲ?
ਸੂਆ ਪਹਿਲਾ ਬਾਈ ਇਹਦਾ, ਦੁੱਧ ਵੀਰੇ ਇਹਨੂੰ ਅਠਾਰਾਂ ਤੋਂ ਵੀਹ ਲੀਟਰ ਚਾਹੀਦਾ।
ਸੋ ਮੰਨ ਕੇ ਚੱਲੋ ਵੀ ਅਠਾਰਾਂ ਤੋਂ ਭਾਵੇਂ ਸਤਾਰਾਂ ਦੇ ਦੇ, ਕਿਉਂਕਿ ਸਤਾਰਾਂ ਜਿਹੜਾ ਆਪਾਂ ਕਿਹਾ, ਕਿਉਂਕਿ ਜਰਸੀ 'ਚ ਕ੍ਰਾਸ ਆ, ਇਹਦੇ ਵਿੱਚ ਕ੍ਰਾਸ ਕਰਕੇ ਦੁੱਧ ਦੀ ਪੈਦਾਵਾਰ ਵੱਧ ਗਈ, ਜਰਸੀ ਹੈਗੀ ਤਾਂ ਦੁੱਧ ਦੀ ਫੈਟ ਵੱਧ ਗਈ। ਤੇ ਜਿਵੇਂ ਹੁਣ ਟਾਈਮ ਕੱਲ੍ਹ ਰਾਮਪੁਰਾ ਮੰਡੀ 'ਚ ਮੈਂ ਵੀ ਗਿਆ ਸੀ, ਉੱਥੇ ਡੇਢ ਲੱਖ ਸਵਾ ਲੱਖ ਮੰਗ ਕੇ ਤਾਇਆ ਮੂੰਹ ਦੂਜੇ ਪਾਸੇ ਕਰ ਲੈਂਦਾ ਸੀ। ਤੇ ਜਿਹੜੇ ਘਰੋਂ ਬੰਦੇ ਲੈਣੀ ਵੀ ਆਪਾਂ ਥੋੜ੍ਹੇ ਰੁਪਈਏ ਲਾਉਣੇ ਆ ਤੇ ਦੁੱਧ ਪੀਣ ਦਾ ਸੌਦਾ ਰੱਖਣਾ, ਉਹਦੇ ਪੂਰੀ ਬਜਟ 'ਚ ਬੈਠ ਆਉਂਦੀ ਆ ਜਮਾ। ਕਿਆ ਬਾਤਾਂ ਵੀ ਡੋਲੂ ਚੱਕ ਕੇ ਜਾਂਦੇ ਨੂੰ ਭਾਈ ਸ਼ਰਮ ਆਉਂਦੀ ਆ, ਅੱਖਾਂ ਵਿੱਚ ਕੇ ਲੈ ਲਿਓ ਬੈਠ। ਪੰਜਵੇਂ ਨੰਬਰ ਵਾਲੇ ਦਾ ਕਿਆ ਬਾਤਾਂ ਹੈ। ਤੇ ਨੰਬਰ ਕਿੰਨਾ ਆਪਣਾ ਜੀ?
ਅਠਾਨਵੇਂ ਸੱਤ ਸੌ ਤਰੇਹਠ ਜੀ ਵੀਹ ਛੇ ਸੌ ਇਕਾਹਠ।
ਸੋ ਪੰਜ ਲੱਖ ਵੀਰ ਕੋਲ ਬਕਾਊ ਆ, ਪਿੰਡ deepgarh, ਜ਼ਿਲ੍ਹਾ BARNALA। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।